ਪਹਿਲਾ ਫੋਨ ਮੈਂ ਤੈਨੂੰ ਇਹ ਕਰਿਆ, ਮੈਂ ਮਾਨਸਾ ਨੂੰ ਬਾਅਦ ਚ ਕਰਾਂਗੀ, ਪਹਿਲਾਂ ਮੈਂ ਮੇਰੇ ਪ੍ਰਿੰਸ ਨੂੰ ਕਰਾਂ।
ਤੇ ਅੱਜ ਆਪਾਂ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਨੰਦੇੜ ਸਾਹਿਬ ਆਪਾਂ ਦਰਸ਼ਨ ਕਰ ਮੇਲੇ ਕਰਕੇ ਉੱਥੋਂ ਰਾਤ ਸਾਗਰ ਦੇ ਵਿੱਚ ਪਹੁੰਚ ਗਏ ਸੀ।
ਠੀਕ ਹੈ। ਵਧੀਆ ਰਹੇਗਾ ਤੇਰੀ ਮਾਸੀ ਅਰਦਾਸਾਂ ਕਰਦੀ ਆ, ਮੇਰਾ ਵਾਹਿਗੁਰੂ ਲੱਗੀ ਮੇਰੇ ਹੋ ਕੇ ਸੁਣੂਗਾ।
ਉੱਥੇ ਆ ਕੇ ਆਪਾਂ ਨੇ ਰਾਤ ਨਵਾਂ ਇੱਥੋਂ ਇੱਕ ਹੋਟਲ ਲੈ ਕੇ ਉਸ ਦੇ ਵਿੱਚ ਰੈਜ਼ੀਡੈਂਸ ਕਰਿਆ ਸੀ ਰਾਤ।
ਦੇਖੀ ਤੂੰ ਵਧੀਆ ਜ਼ਿੰਦਗੀ ਐਨ ਚਮਕਦੀ ਕਿਵੇਂ ਨਹੀਂ ਹੋਊਗੀ। ਠੀਕ ਹੈ। ਹਾਂ, ਵਧੀਆ ਪੁੱਤ, ਰਹੋ ਐਨ ਠੀਕ ਠਾਕ, ਆਪਾਂ ਤਾਂ ਚੜ੍ਹਦੀ ਕਲਾ 'ਚ ਰਹਿੰਦੇ ਹਾਂ।
ਰਾਤ ਥੋੜ੍ਹਾ ਜਿਹਾ ਲੇਟ ਹੋਣ ਕਰਕੇ ਜ਼ਿਆਦਾ ਸਮਾਂ ਤਾਂ ਨਹੀਂ ਦੇ ਪਾਏ ਤੁਹਾਨੂੰ, ਪਰ ਸਾਢੇ ਸੱਤ ਸੌ ਕਿਲੋਮੀਟਰ ਗੱਡੀ ਚਲਾ ਕੇ ਆਪਾਂ ਰਾਤ ਇੱਥੇ ਪਹੁੰਚ ਗਏ ਸੀ।
ਆਪਾਂ ਨੇ ਆਪਣਾ ਸੋਚ, ਆਪਾਂ ਤਾਂ ਇਹ ਕਹਿ ਦਿੰਦੇ ਹਾਂ ਵਾਹਿਗੁਰੂ ਵਾਹਿਗੁਰੂ। ਮੈਂ ਤਾਂ ਮਾਂ ਮੇਰੇ ਪ੍ਰਿੰਸ ਨੇ ਕਿਹੜਾ ਕਿਸੇ ਦਾ ਮਾੜਾ ਕਰਿਆ ਵੀ ਇਹਦੇ ਨਾਲ ਰੱਬ ਮਾੜਾ
ਤੇ ਹੁਣ ਅਗਲੇ ਸਫ਼ਰ ਦੇ ਵਿੱਚ ਜਾਣ ਦੇ ਲਈ ਤਿਆਰੀਆਂ ਨੇ ਜਿਹੜੀਆਂ ਉਹ ਆਪਾਂ ਕਰ ਲਈਆਂ। ਬਾਹਰ
ਮਾੜੇ ਇਨਸਾਨਾਂ ਨਾਲ ਹੀ।
ਮੌਸਮ ਹੈ ਜਿਹੜਾ ਖੁਸ਼ਨੁਮਾ ਹੋਇਆ ਹੋਇਆ,
ਉਹਦਾ ਬਾਈ ਕਰਕੇ ਮਾਂ ਤੇਰੇ ਸਾਰੇ ਦੁੱਖ ਕੱਟੇ ਜਾਣ ਇੰਨੀ ਕੁ ਉਮਰ 'ਚ ਹੀ, ਅਗਲੀ ਲਾਈਫ ਆਪਣੀ ਜਿਹੜੀ ਸਾਰੀ ਵਧੀਆ ਹੀ ਲੰਘ ਜਾਏ।
ਠੀਕ ਹੈ। ਹਲਕਾ ਹਲਕਾ ਸੂਰਜ ਹੈ ਜਿਹੜਾ ਉਹ ਦਿਖਣਾ ਸ਼ੁਰੂ ਹੋ ਗਿਆ,
ਇੱਦਾਂ ਹੋਣਾ ਚਾਹੀਦਾ।
ਠੀਕ ਹੈ। ਹਾਈਵੇ ਦੇ ਨੇੜੇ ਖੜ੍ਹੇ ਹਾਂ ਆਪਾਂ ਰੂਮ ਦੇ ਵਿੱਚ ਇੰਨੇ। ਇੱਥੋਂ ਬਾਅਦ ਆਪਾਂ ਹੁਣ ਇੱਥੋਂ ਬ੍ਰੇਕਫਾਸਟ ਲੈ ਕੇ ਫਿਰ ਅੱਗੇ ਅਗਲੇ ਸਫ਼ਰ ਦੇ ਉੱਤੇ ਚੱਲ ਪਾਂਗੇ।
ਮੈਂ ਤਾਂ ਹੀ ਆਵਾਜ਼ ਮਾਰ
ਆਓ ਹੁਣ ਚੱਲ ਕੇ ਆਪਾਂ ਪਹਿਲਾਂ ਬ੍ਰੇਕਫਾਸਟ ਕਰਦੇ ਹਾਂ। ਬ੍ਰੇਕਫਾਸਟ ਕਰਕੇ ਫਿਰ ਅਗਲੇ ਸਫ਼ਰ ਦੇ ਉੱਤੇ ਤੁਹਾਨੂੰ ਸਫ਼ਰ ਹੈ ਜਿਹੜਾ ਦਿਖਾਉਂਦੇ ਹੋਏ ਅੱਗੇ ਲੈ ਕੇ ਚੱਲਾਂਗੇ। ਤੇ ਸਾਰਿਆਂ ਨੂੰ ਅਪੀਲ ਹੈ, ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਹੈ ਜਿਹੜਾ ਉਹ ਜ਼ਰੂਰ ਕਰ ਦੇਣਾ।
ਤੂੰ ਵੀ ਖਾਣਾ ਅੱਛਾ।
ਧੰਨਵਾਦ ਜੀ। ਜੇ ਕੋਈ ਸਲਾਹ ਹੈ ਜਿਹੜੀ ਉਹ ਵੀ ਜ਼ਰੂਰ ਦਿਆ ਕਰੋ। ਤੇ ਅਗਲੇ ਹੋਰ ਗੁਰੂ ਘਰ ਕਿਹੜੇ ਕਿਹੜੇ ਤੁਹਾਡੇ ਏਰੀਏ ਦੇ ਵਿੱਚ ਪੈਂਦੇ ਨੇ ਉਹਨਾਂ ਦੇ ਵੀ ਅਸੀਂ ਦਰਸ਼ਨ ਕਰ ਸਕੀਏ, ਇਸ ਲਈ ਉਹ ਵੀ ਜ਼ਰੂਰ ਦੱਸਦੇ ਰਹੋ, ਤਾਂ ਜੋ ਅਸੀਂ ਉਹਨਾਂ ਗੁਰੂ ਘਰਾਂ ਦੇ ਵਿੱਚ ਜਿਨ੍ਹਾਂ 'ਚ ਹਾਲੇ ਤੱਕ ਨਹੀਂ ਗਏ ਉੱਥੇ ਵੀ ਤੁਹਾਡੇ ਦਰਸ਼ਨ, ਹੋਰ ਸਰੋਤਿਆਂ ਦੇ ਦਰਸ਼ਨ ਨੇ ਜਿਹੜੇ ਉਹ ਆਪਾਂ ਕਰਵਾ ਸਕੀਏ।
ਇੱਥੇ ਵੀ ਚਾਹ ਚੂਹ ਤਾਂ ਪੀਂਦੇ ਹੋਣੇ ਕਿ ਉਹ ਹਨਾ।
ਧੰਨਵਾਦ ਜੀ। ਆਓ ਆਪਾਂ ਚੱਲਦੇ ਹਾਂ ਹੁਣ ਅਗਲੇ ਨਹੀਂ ਪੌੜੀਆਂ ਰਾਹੀਂ ਚੱਲਾਂਗੇ, ਠੀਕ ਹੈ। ਆਹ ਦੇਖੋ ਜੀ, ਬਹੁਤ ਸੋਹਣਾ ਬੈਠਣ ਦਾ ਅਰੇਂਜਮੈਂਟ ਹੈ ਇੱਥੇ ਹੈਗਾ, ਠੀਕ ਹੈ। ਇੱਥੇ ਬੈਠ ਕੇ ਵੀ ਨਜ਼ਾਰੇ ਲਏ ਜਾ ਸਕਦੇ ਨੇ ਬਾਹਰ ਦੇ। ਬਹੁਤ ਸੋਹਣਾ ਵਿਊ ਹੈ ਇੱਥੋਂ ਬਾਹਰ ਦਾ।
ਰੂਮ ਸੀ ਠੀਕ ਸੀ, ਬਹੁਤ ਵਧੀਆ ਸੀ। ਬਾਕੀ ਹੋਟਲ ਹੈ ਜਿਹੜਾ ਵਧੀਆ ਹੋਟਲ ਹੈ, ਦੇਖੋ ਬਹੁਤ ਸੋਹਣਾ ਵਿਊ ਵਗੈਰਾ ਬਹੁਤ ਸੋਹਣਾ ਹੈ। ਦੇਖੋ, ਦੇਖ ਸਕਦੇ ਹੋ ਉੱਪਰੋਂ ਬਹੁਤ ਸੋਹਣਾ ਕ੍ਰਿਸਮਸ ਦੇ ਮੌਕੇ ਤੇ ਬਣਾਇਆ ਹੋਇਆ ਤੇ ਬਹੁਤ ਸੋਹਣਾ ਦੇਖੋ। ਠੀਕ ਹੈ, ਬਹੁਤ ਸੋਹਣੀ ਪ੍ਰਾਪਰਟੀ ਹੈ ਹੈਗੀ। ਸਵੇਰ ਦਾ ਟਾਈਮ ਦਾ ਬਾਹਰ ਦਾ ਨਜ਼ਾਰਾ ਇਹ ਹੋਟਲ ਦੇ, ਹਾਈਵੇ ਦੇ ਉੱਪਰ ਬਣਿਆ ਹੋਇਆ ਹੋਟਲ ਹੈ ਇਹ ਹੋਟਲ ਸ਼੍ਰੀ ਜੀ। ਠੀਕ ਹੈ, ਬਾਕੀ ਆਪਾਂ ਚੱਲ ਕੇ ਹੁਣ ਇੰਨੇ ਬ੍ਰੇਕਫਾਸਟ ਕਰਦੇ ਹਾਂ, ਫਿਰ ਦੇਖਦੇ ਹਾਂ ਅਗਲੇ ਸਫ਼ਰ ਦੀ ਤਿਆਰੀ ਲਈ।
ਖਾਣਾ ਵਧੀਆ ਨਹੀਂ ਲੱਗਿਆ ਇੱਥੇ, ਪਰ ਬ੍ਰੇਕਫਾਸਟ ਸਵਾਦ।
ਬ੍ਰੇਕਫਾਸਟ ਆਲੂਆਂ ਦਾ ਪਰੌਂਠਾ ਆਪਾਂ ਲੈ ਲਿਆ ਹੁਣ, ਇਹ ਵਧੀਆ ਲੱਗ ਰਿਹਾ, ਬਹੁਤ ਸਵਾਦ ਹੈ। ਠੀਕ ਹੈ, ਇੱਕ ਇਹ ਵੀ ਆ, ਬਹੁਤ ਚਿਰਾਂ ਬਾਅਦ ਮਿਲਿਆ ਆਲੂਆਂ ਦਾ ਪਰੌਂਠਾ। ਆਲੂਆਂ ਆਲੂਆਂ ਵਾਲੇ ਪਰੌਂਠੇ ਨੂੰ ਮੈਂ ਤਰਸ ਗਿਆ ਸੀ। ਜਿਵੇਂ ਕੱਲ੍ਹ ਸਾਰਾ ਦਿਨ ਚਾਹ ਨੂੰ ਵੀ ਤਰਸਦੇ ਵੀ ਚਾਹ ਹੀ ਮਿਲ ਜਾਵੇ ਕਿਤੇ।
ਚਾਹ ਜਿਹੜੀ ਮਿਲਦੀ ਆ ਉਹ ਸਵਾਦ ਨਹੀਂ ਆਪਣੇ ਵਾਲਾ ਹੈਗਾ ਉਹ।
ਹੂੰ ਹੂੰ
ਇੱਕ ਤਾਂ ਅਦਰਕ ਜਿਹਾ ਬਹੁਤ ਜ਼ਿਆਦਾ ਪਾ ਦਿੰਦੇ ਨੇ, ਮਿੱਠਾ ਬਹੁਤ ਜ਼ਿਆਦਾ ਪਾ ਦਿੰਦੇ ਨੇ।
ਹੂੰ
ਦੂਜੀ ਗੱਲ ਕੱਪ ਜਿਹੇ ਨਹੀਂ ਵਧੀਆ ਲੱਗਦੇ ਹੈਗੇ ਦੇਖਣ ਨੂੰ, ਜਿਹੜੇ ਕੱਪਾਂ ਜਿਹੇ 'ਚ ਦਿੰਦੇ ਨੇ।
ਹੂੰ ਕਿਤੇ ਕੁੱਲੜ ਜੇ ਦੇਣ ਲੱਗਦੇ ਆ, ਕੁੱਲੜ ਵੀ ਛੋਟੇ ਛੋਟੇ ਜਿਹੇ ਕੁੱਲੜ ਜਮਾਂ ਹੀ।
ਕਿਲੋਮੀਟਰ ਘੱਟ ਨੇ ਅੱਜ ਆਪਣੇ।
ਹੂੰ ਅੱਜ ਸਾਢੇ ਕੁ ਤਿੰਨ ਸੌ ਕਿਲੋਮੀਟਰ ਕਵਰ ਕਰਨਾ ਆਪਾਂ ਨੇ। ਡੇਲੀ ਆਪਾਂ ਵੈਸੇ ਸਾਢੇ ਪੰਜ ਸੌ ਕਰਦੇ ਤੇ ਕੱਲ੍ਹ ਆਪਾਂ ਨੇ ਡੂਡੇ ਕਰੇ ਤੇ ਸਾਢੇ ਸੱਤ ਸੌ ਕਿਲੋਮੀਟਰ।
ਹੁਣ ਘਰ ਨੂੰ ਵਾਪਸੀ ਹੈ, ਇਸ ਲਈ ਹੌਲੀ ਹੌਲੀ ਜਾ ਰਹੇ ਹਾਂ।
ਹੂੰ
ਜੋ ਚੀਜ਼ਾਂ ਸਾਡੀਆਂ ਜਾਂਦੇ ਹੋਏ ਰਹਿ ਗਈਆਂ ਸੀ,
ਹੂੰ
ਉਹ ਕਵਰ ਕਰਦੇ ਜਾਵਾਂਗੇ। ਇੱਕ ਇਹ ਸਾਗਰ ਹਾਈਵੇ ਹੈ ਜਿਹੜਾ ਗਵਾਲੀਅਰ ਨੂੰ ਜਾਂਦਾ ਹੈ ਨਾ, ਇਹ ਦੱਸ ਦਿਓ ਵੀ ਇਹਦੇ ਉੱਪਰ ਕਾਫੀ ਅੱਛੇ ਵਧੀਆ ਹੈਗੇ ਨੇ ਹੋਟਲਸ ਬਣੇ ਹੋਏ, ਕਿਸੇ ਨੂੰ ਪ੍ਰੋਬਲਮ ਨਾ ਆਵੇ।
ਹੂੰ ਹੂੰ ਹੂੰ
ਸਿੱਧਾ ਉੱਥੇ ਸ਼ਹਿਰ 'ਚ ਨੂੰ ਨਹੀਂ ਐਂਟਰ ਹੋਣਾ, ਜਦੋਂ ਆਪਾਂ ਆਉਂਦੇ ਹਾਂ ਲੋਕੇਸ਼ਨ ਲਾਈ ਵੀ ਹੁੰਦੀ ਹੈ, ਆਪਾਂ ਸਿੱਧਾ ਆਉਣਾ ਹੈ ਹਾਈਵੇ ਦੇ ਉੱਪਰ। ਉੱਥੋਂ ਪੰਦਰਾਂ ਕਿਲੋਮੀਟਰ ਦੇ ਉੱਪਰ ਸ਼ੁਰੂ ਹੋ ਜਾਂਦੇ ਨੇ ਇਹ ਹੋਟਲਸ। ਕੋਈ ਪ੍ਰੋਬਲਮ ਨਹੀਂ ਹੈਗੀ, ਫੈਮਿਲੀ ਦੇ ਨਾਲ ਰਹਿਣ ਵਾਲੇ ਨੇ, ਬਹੁਤ ਵਧੀਆ ਨੇ, ਕੋਈ ਇਹ ਨਹੀਂ ਹੈਗਾ ਵੀ ਹਾਂ ਔਖਾ ਲੱਗੇਗਾ ਫੈਮਿਲੀ ਦੇ ਨਾਲ। ਅਸੀਂ ਜਿਹੜੇ ਹੋਟਲ ਦੇ ਵਿੱਚ ਰੁਕੇ ਆ ਇਹ ਸ਼੍ਰੀ ਜੀ ਹੈ, ਇਸ ਤੋਂ ਅੱਗੇ ਜਾ ਕੇ ਆ ਇੱਕ ਟੀ ਜੀ ਸੀ ਆ ਸ਼ਾਇਦ ਉਹਦਾ ਨਾਮ, ਉਹ ਚਾਰ ਕਿਲੋਮੀਟਰ ਅੱਗੇ ਹੋਰ ਪੈ ਜਾਂਦਾ ਹੈ।
ਹੂੰ
ਜੇ ਆਪਾਂ ਰੈਂਟ ਦੀ ਗੱਲ ਲਾਈਏ, ਇਹ ਰੂਮ ਦਾ ਕੀ ਲੈ ਰਹੇ ਨੇ ਹੈ ਨਾ, ਅਠਾਈ ਸੌ ਤੋਂ ਸ਼ੁਰੂ ਕਰਦੇ ਨੇ ਇਹ।
ਹੂੰ ਇਹ ਅਠਾਈ। ਹੂੰ
ਬਾਕੀ ਆਪਾਂ ਅੱਗੇ ਵਾਲੇ ਦਾ ਪੁੱਛਾਂਗੇ ਜਾਂਦੇ ਹੋਏ ਵੀ ਕੀ ਰੈਂਟ ਇਹਨਾਂ ਦਾ। ਸਾਨੂੰ ਅਠਾਈ ਸੌ ਰੁਪਇਆ ਲਗਾਇਆ, ਪਰ ਵਿੱਚ ਬ੍ਰੇਕਫਾਸਟ ਇਨਕਲੂਡ ਹੈ, ਕਿਉਂਕਿ ਆਲੂ ਵਾਲੇ ਪਰੌਂਠੇ ਪਰਮ ਨੂੰ ਬਹੁਤ ਪਸੰਦ ਹੈ, ਇਸ ਲਈ ਸਾਨੂੰ ਮਿਲਿਆ ਕਾਫੀ ਟਾਈਮ ਬਾਅਦ ਹੈ।
ਹੂੰ ਹੂੰ
ਅੱਜ ਨਵੇਂ ਸਾਲ ਦੀ ਸ਼ੁਰੂਆਤ ਅਸੀਂ ਸਾਡੀ ਫੇਵਰੇਟ ਚੀਜ਼ ਆਲੂ ਵਾਲੇ ਪਰੌਂਠੇ ਨਾਲ ਕਰ ਰਹੇ ਹਾਂ।
ਹੂੰ
ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਵੀ।
ਹੂੰ
ਦੋ ਹਜ਼ਾਰ ਛੱਬੀ ਸ਼ੁਰੂ ਹੋ ਗਿਆ, ਇੱਕ ਤਰੀਕ ਹੈ। ਅਸੀਂ ਬੈਠੇ ਹਾਂ ਸਾਗਰ ਦੇ ਵਿੱਚ ਨਵੇਂ ਸਾਲ ਤੇ,
ਹੂੰ
ਸ਼੍ਰੀ ਜੀ ਢਾਬੇ ਤੇ। ਪਰਮਾਤਮਾ ਅਗਲਾ ਸਫ਼ਰ ਹੈ ਜਿਹੜਾ ਵਧੀਆ ਹੋਵੇ, ਸਭ ਦਾ ਹੀ ਵਧੀਆ ਹੋਵੇ।
ਸਭ ਦੇ ਲਵੇ ਖੁਸ਼ੀਆਂ ਖੇੜੇ ਆਉਂਦੇ ਰਹਿਣ, ਹਰ ਇੱਕ ਖੁਸ਼ ਰਹੇ। ਕੌਫੀ ਦੀ ਚੁਸਕੀ ਲੈਂਦੇ ਹਾਂ ਅਤੇ ਹੁਣ ਇਸ ਤੋਂ ਬਾਅਦ ਕੌਫੀ ਲੈ ਕੇ ਫਿਰ ਹਾਂ
ਕੌਫੀ ਵੀ ਟੇਸਟੀ ਬਣਾਈ ਹੈ, ਬ੍ਰੇਕਫਾਸਟ ਸਾਰਾ ਕੁਛ ਟੇਸਟੀ ਹੈ।
ਹਾਂ ਬਹੁਤ ਸੋਹਣਾ ਵਧੀਆ ਲੱਗਿਆ।
ਕਈ ਵਾਰੀ ਕੋਈ ਚੰਗਾ ਬਣਾਉਣ ਦੇ ਚੱਕਰ 'ਤੇ ਨਾ ਕਈ ਵਾਰੀ ਅਗਲਾ ਖਰਾਬ ਕਰ ਬੈਠਦਾ।
ਹਮ, ਰਾਤ ਕੋਸ਼ਿਸ਼ ਕਰ ਰਹੇ ਸੀ ਵੀ ਬੈਸਟ ਦੇਣ,
ਰਾਤ ਮੈਨੂੰ ਇਹ ਲੱਗਦਾ ਇਹਨਾਂ ਨੇ ਵਿਚਾਰਿਆਂ ਨੇ ਚੰਗਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਰਾਤ, ਪਰ ਥੋੜ੍ਹਾ ਜਿਹਾ ਸੈਟਿੰਗ ਨਹੀਂ ਇਹਨਾਂ ਤੋਂ ਬੈਠੀ। ਅਦਰਵਾਈਜ਼ ਵੈਸੇ ਠੀਕ ਠੀਕ ਰਿਹਾ, ਬਹੁਤ ਵਧੀਆ। ਜਦੋਂ ਕਿਸੇ ਨੂੰ ਅਸੀਂ ਆਪਾਂ ਸਪੈਸ਼ਲ ਫੀਲ ਕਰਾਉਣਾ ਹੋਵੇ, ਪਰ ਜ਼ਿਆਦਾ ਆਪਾਂ ਪਜਲ ਹੋ ਜਾਂਦੇ ਹਾਂ।
ਤਾਂ ਗੜਬੜ ਹੋ ਜਾਂਦੀ, ਗੜਬੜ ਹੋ ਜਾਂਦੀ ਗੜਬੜ।
ਹੂੰ ਕਿੰਨੇ ਦਿਨ ਬਾਅਦ ਬ੍ਰੇਕਫਾਸਟ ਕਰਕੇ ਆਪਾਂ ਤੁਰ ਪਏ ਹਾਂ ਐਨ ਪ੍ਰੋਪਰ।
ਹੂੰ, ਟਾਈਮ ਠੀਕ ਹੈ।
ਹੂੰ ਕੁਛ ਇਹ ਵੀ ਅੱਜ ਸਫ਼ਰ ਦਾ ਵੀ ਆਪਾਂ ਨੂੰ ਪਤਾ ਵੀ ਹਾਂ ਵੀ ਇੰਨਾ ਕੁ ਸਫ਼ਰ ਹੈਗਾ।
ਯਾਤਰਾ ਵਧੀਆ ਹੋ ਗਈ ਆਪਣੀ।
ਹੂੰ ਆਪਾਂ ਸ਼੍ਰੀ ਜੀ ਹੋਟਲ ਤੋਂ ਅੱਜ ਆਪਾਂ ਹੁਣ ਤੁਰਨ ਲੱਗੇ ਹਾਂ। ਰਾਤ ਹੈ, ਆਪਾਂ ਟਾਈਮ ਸਾਢੇ ਅੱਠ ਹੋ ਚੁੱਕੇ ਨੇ।
ਟਾਈਮ ਕਿੰਨਾ ਹੋ ਗਿਆ?
ਅੱਜ ਆਪਾਂ ਆਗਰੇ ਚੱਲਦੇ ਹਾਂ। ਹੁਣ ਆਗਰੇ ਚੱਲ ਕੇ ਤੁਹਾਨੂੰ ਉੱਥੇ ਦਰਸ਼ਨ ਮੇਲੇ ਕਰਾਵਾਂਗੇ ਅਗਲੇ ਗੁਰੂ ਘਰ ਦੇ, ਤੇ ਬਾਕੀ ਉੱਥੇ ਦੇਖਦੇ ਹਾਂ ਹੋਰ ਘੁੰਮਣ ਵਾਲੀਆਂ ਕਿਹੜੀਆਂ ਕਿਹੜੀਆਂ ਥਾਵਾਂ ਨੇ, ਉਹ ਉੱਥੇ ਵੀ ਚੱਲਾਂਗੇ। ਠੀਕ ਹੈ, ਬਾਕੀ ਹੁਣ ਤੁਰਦੇ ਹਾਂ ਆਪਾਂ, ਅਗਲੇ ਸਫ਼ਰ ਤੇ ਮਿਲਦੇ ਹਾਂ ਫਿਰ ਆਪਾਂ। ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਤੇ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਅਕਾਲ।
ਨਵੇਂ ਸਾਲ ਦਾ ਸਫ਼ਰ, ਵਾਹਿਗੁਰੂ ਕਿਰਪਾ ਰੱਖੇ। ਆ ਨਾਲੇ ਪੰਚਵਟੀ ਹੋਟਲ ਹੈ ਹਾਈਵੇ ਦੇ ਉੱਪਰ ਹੀ।
ਹੋਟਲ ਇੱਥੇ ਸਾਰੇ ਠੀਕ ਨੇ ਹੈਗੇ, ਵਧੀਆ ਨੇ ਬਣੇ ਹੋਏ। ਠੀਕ ਹੈ, ਹਾਈਵੇ।
ਪਰਿਵਾਰ ਦੇ ਨਾਲ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਜੇ ਆਪਾਂ ਰੁਕਦੇ ਹਾਂ।
ਹਾਂ,
ਬਿਲਕੁਲ ਹਾਈਵੇ ਦੇ ਉੱਪਰ ਨੇ। ਜਦੋਂ ਆਪਾਂ ਨੰਦੇੜ ਸਾਹਿਬ ਤੋਂ ਸਾਗਰ ਤੇ ਆਉਂਦੇ ਹਾਂ ਤਾਂ ਸਾ- ਸਾਗਰ ਸ਼ਹਿਰ ਵੱਲ ਨੂੰ ਨਹੀਂ ਆਪਾਂ ਨੇ ਟਰਨ ਹੋਣਾ, ਹਾਈਵੇ ਦੇ ਉੱਪਰ ਹੀ ਅੱਗੇ ਆ ਕੇ ਆ ਇਹ ਪੰਦਰਾਂ ਕੁ ਕਿਲੋਮੀਟਰ।
ਤੇ ਇਹ ਨੈਸ਼ਨਲ ਹਾਈਵੇ ਚੁਤਾਲੀ ਹੈ ਜਿਹੜੀ, ਉਹ ਨੰਦੇੜ ਸਾਹਿਬ ਤੋਂ ਆਪਾਂ ਆਵਾਂਗੇ, ਬਹੁਤ ਵਧੀਆ ਰਹਿੰਦੀ ਹੈ। ਜਿਹੜਾ ਆਪਾਂ ਦੂਸਰਾ ਤਿੰਨ ਸੌ ਇਕਾਹਠ ਵਾਲੀ ਹਾਈਵੇ ਹੈ, ਹਾਈਵੇ ਹੈ ਉਹ ਵੀ ਵਧੀਆ, ਪਰ ਉਹ ਸੁੰਨਾ ਰੋਡ ਹੈ ਸਾਰਾ। ਜੇ ਆਪਾਂ ਕਹਿ ਦਈਏ ਵੀ ਜੇ ਤਾਂ ਮੁੰਡੇ ਖੁੰਡਿਆਂ ਵਾਲੀ ਗੱਲਬਾਤ ਹੈ ਫਿਰ ਤਾਂ ਆਪਣੇ ਲਈ ਠੀਕ ਹੈ, ਹਨਾ। ਪਰ ਜੇ ਪਰਿਵਾਰ ਦੇ ਨਾਲ ਥੋੜ੍ਹੀ ਜਿਹੀ ਦਿੱਕਤ ਹੈਗੀ ਆ ਉੱਥੇ, ਥੋੜ੍ਹੀ ਜਿਹੀ ਕੀ ਮੇਨ ਦਿੱਕਤ ਖਾਣ ਪੀਣ ਦੀ ਹੈ।
ਉੱਥੇ ਨਾ ਤਾਂ ਕੋਈ ਇੱਕ ਵੀ ਸਾਰੇ ਰਸਤੇ 'ਚ ਵਧੀਆ ਢਾਬਾ ਨਹੀਂ ਆਉਂਦਾ, ਨਾ ਤੁਹਾਨੂੰ ਹੋਟਲ ਮਿਲਦਾ ਵਧੀਆ ਉੱਥੇ ਕੋਈ, ਠੀਕ ਹੈ। ਸਾਰੇ ਰਾਹ ਇਹ ਮੰਨ ਕੇ ਚੱਲੋ ਵੀ ਜੇ ਤੁਸੀਂ ਨੰਦੇੜ ਸਾਹਿਬ ਤੋਂ ਇੰਦੌਰ ਜਾਂਦੇ ਹੋ ਤਾਂ ਵੀ, ਇੰਦੌਰ ਤੋਂ ਨੰਦੇੜ ਸਾਹਿਬ ਆਉਂਦੇ ਹੋ ਤਾਂ ਵੀ, ਤੁਹਾਨੂੰ ਸਾਰੇ ਰਾਹ ਕੁਛ ਨਹੀਂ ਖਾਣ ਨੂੰ ਮਿਲਣਾ ਵਧੀਆ, ਠੀਕ ਹੈ। ਤੇ ਜਿਵੇਂ ਇੱਕ ਫੈਮਿਲੀ ਦੇ ਤੌਰ ਤੇ ਕੰਫਰਟੇਬਲ ਫੀਲ ਕਰੀਏ ਆਪਾਂ, ਇਸ ਤਰ੍ਹਾਂ ਦਾ ਕੋਈ ਢਾਬਾ ਨਹੀਂ ਹੈਗਾ, ਇਸ ਤਰ੍ਹਾਂ ਦਾ ਕੋਈ ਹੋਟਲ ਨਹੀਂ ਹੈਗਾ। ਨੈਸ਼ਨਲ ਹਾਈਵੇ ਚੁਤਾਲੀ ਹੈ ਜਿਹੜੀ, ਇਸ ਦੇ ਉੱਤੇ ਬਹੁਤ ਵਧੀਆ ਢਾਬੇ ਵੀ ਨੇ, ਹੋਟਲ ਵੀ ਨੇ, ਤੇ ਤੁਸੀਂ ਰੁਕ ਕੇ ਖਾਣਾ ਪੀਣਾ ਖਾ ਸਕਦੇ ਹੋ।
ਬਾਕੀ ਕੁਛ ਨਾ ਕੁਛ ਮਿਲ ਹੀ ਜਾਂਦਾ ਇਸ ਰੋਡ ਦੇ ਉੱਪਰ। ਉਹ ਰੋਡ ਦੇ ਉੱਪਰ ਬਹੁਤ ਘੱਟ ਮਤਲਬ ਆਵਾਜਾਈ ਹੈ, ਹਨਾ, ਲੋਕ ਅਵੋਇਡ ਹੀ ਕਰਦੇ ਨੇ।
ਹੂੰ ਮੇ ਮੇਨ ਗੱਲ ਕਹਿੰਦੇ ਨਹੀਂ ਹੁੰਦੇ ਵੀ ਕੰਫਰਟੇਬਲ ਜਿਹਾ ਸਫ਼ਰ ਹੋਵੇ।
ਇਹਦੇ ਉੱਪਰ ਕੁਛ ਨਾ ਕੁਛ ਮਤਲਬ ਕੋਈ ਸ਼ਾਪ ਆ ਗਈ, ਢਾਬਾ ਆ ਗਿਆ, ਕੁਛ ਨਾ ਕੁਛ ਚੱਲੀ ਜਾ ਰਿਹਾ ਹੈ।
ਬਾ ਚੁਤਾਲੀ ਨੂੰ ਛੱਡਣਾ ਨਹੀਂ, ਇੱਕ ਵਾਰ ਤੁਹਾਨੇ ਨਾਗਪੁਰ ਦੇ ਲਵੇ ਆ ਕੇ ਚੁਤਾਲੀ ਫੜ ਲੈਣੀ ਹੈ, ਠੀਕ ਹੈ। ਚੁਤਾਲੀ ਮੁੜ ਕੇ ਛੱਡਣ ਦੀ ਲੋੜ ਨਹੀਂ ਤੁਹਾਨੂੰ, ਆਰਾਮ ਨਾਲ ਤੁਸੀਂ ਪੰਜਾਬ 'ਚ ਜਾ ਵੜੋਗੇ ਚੁਤਾਲੀ ਦੇ ਨਾਲ ਹੀ।
ਬਾਕੀ ਹਾਈਵੇ ਦੇ ਕੰਮ ਚੱਲੇ ਰਹੇ ਨੇ ਹਨਾ, ਮੋਸਟਲੀ ਆਪਾਂ ਨੂੰ ਮਿਲੀ ਜਾ ਰਿਹਾ ਹੈ, ਤਾਂ ਕਰਕੇ ਕਈ ਜਗ੍ਹਾ ਤੇ ਹੈਗਾ ਇਹ ਪ੍ਰੋਬਲਮ ਥੋੜ੍ਹੀ ਥੋੜ੍ਹੀ ਆਉਂਦੀ,
ਹਾਂ ਦੇਖੋ,
ਤਾਂ ਸਿੰਗਲ ਲਾਈਨ ਵੀ ਜਾਣਾ ਪੈ ਰਿਹਾ ਏ।
ਇਹ ਤਾਂ ਹੈ ਹੀ ਮਤਲਬ, ਪਰ ਉਨਾ ਮਾੜਾ ਰੋਡ ਨਹੀਂ ਹੈਗਾ ਵੀ ਹਾਂ ਬਹੁਤ ਲੰਮੇ ਸਫ਼ਰ ਦੇ ਵਿੱਚ ਤੁਸੀਂ ਹੋਵੋ ਤੇ ਪੰਦਰਾਂ ਪੰਦਰਾਂ ਕਿਲੋਮੀਟਰ, ਵੀਹ ਵੀਹ ਕਿਲੋਮੀਟਰ ਵੀ ਤੁਹਾਨੂੰ ਮਾੜਾ ਰੋਡ ਏ ਟੱਕਰੇ, ਇਸ ਤਰ੍ਹਾਂ ਨਹੀਂ ਹੈਗਾ। ਹਾਂ ਕਿਤੇ ਅੱਧਾ ਕਿਲੋਮੀਟਰ, ਕਿਤੇ ਕਿਲੋਮੀਟਰ ਥੋੜ੍ਹਾ ਜਿਹਾ ਰੋਡ ਇਨ ਸਿੰਗਲ ਹੋ ਜਾਂਦਾ, ਠੀਕ ਹੈ ਨਾ, ਜਿੱਥੇ ਬਣ ਰਹੀਆਂ ਨੇ ਰੋਡਾਂ। ਅਦਰਵਾਈਜ਼ ਕੁੱਲ ਮਿਲਾ ਕੇ ਬਹੁਤ ਵਧੀਆ ਠੀਕ ਹੈ ਰੋਡ,
ਆ ਦੇਖੋ ਜੀ, ਉਹ ਹੋਟਲਸ ਦੇ ਨੇੜੇ ਹੀ ਆ ਵਸੋਂ ਵੀ ਹੈਗੀ ਆ।
ਬਿਲਕੁਲ ਵਸੋਂ ਵਾਲਾ ਏਰੀਆ,
ਹਾਂ, ਆਪਾਂ ਨੂੰ ਲੱਗਦਾ ਸੀ ਆਲੇ ਦੁਆਲੇ ਸ਼ਾਇਦ ਕੁਛ ਹੈ ਨਹੀਂ।
ਕਿਉਂਕਿ ਹਨੇਰੇ ਦੇ ਵਿੱਚ ਡਰ ਵੀ ਲੱਗਦਾ ਸੀ ਉਸ ਟਾਈਮ ਐ ਵੀ ਤੀ।
ਉਸ ਟਾਈਮ ਇਹ ਸੀ ਵੀ ਸੁੰਨਾ ਪਿਆ ਸਾਰੇ ਕਿਤੇ, ਵੀ ਰੈਜ਼ੀਡੈਂਸ ਏਰੀਆ ਘੱਟ ਆ ਲੱਗਦਾ ਇੱਥੇ, ਪਰ ਨਹੀਂ, ਹੁਣ ਸਵੇਰੇ ਨਾਲ ਹੀ ਹੈਗਾ ਸਾਰਾ ਕੁਛ, ਘਰ ਬਣੇ ਹੋਏ ਨੇ, ਲੋਕ ਰਹਿ ਰਹੇ ਨੇ, ਫੈਮਿਲੀ ਦੇ ਨਾਲ ਫਿਕਰ ਵਾਲੀ ਗੱਲ ਹੈ ਨਹੀਂ।
ਹੂੰ ਹਾਂਜੀ ਸੱਜਣ ਜੀ ਮਿੱਤਰੋ, ਆਪਾਂ ਪਹੁੰਚ ਗਏ ਹੁਣ ਯੂਪੀ ਦੇ ਵਿੱਚ ਤੇ ਇੱਕ ਇੱਥੇ ਰਸਤੇ 'ਚ ਤਕਰੀਬਨ ਸੌ ਕੇ ਆਪਾਂ ਆਗਰੇ ਵੱਲ ਨੂੰ, ਤੇ ਇੱਕ ਆਹ ਫੈਮਿਲੀ ਰੈਸਟੋਰੈਂਟ ਹੈ ਹੈਗਾ ਸ਼੍ਰੀ ਬਾਂਕੇ ਬਿਹਾਰੀ ਪੈਟਰੋਲ ਪੰਪ ਦੇ ਨੇੜੇ, ਠੀਕ ਹੈ। ਨਾਲ ਤਾਂ ਅਸੀਂ ਕਿਹਾ ਫਰੈਸ਼ ਫਰੁਸ਼ ਹੋਈਏ ਤੇ ਨਾਲੇ ਚਾਹ ਪਾਣੀ ਪੀਂਦੇ ਹਾਂ ਇੱਥੇ, ਕਿਉਂਕਿ ਥੋੜ੍ਹਾ ਜਿਹਾ ਸੌ ਕੁ ਕਿਲੋਮੀਟਰ ਲੰਘਣ ਤੋਂ ਬਾਅਦ ਰੈਸਟ ਕਰਨੀ ਜ਼ਰੂਰੀ ਵਾਲੀ ਗੱਲਬਾਤ ਹੈ, ਠੀਕ ਹੈ। ਹੁਣ ਦੇਖਦੇ ਹਾਂ ਇੱਥੇ ਹੁਣ ਚਾਹ ਵਗੈਰਾ ਲੈਂਦੇ ਹਾਂ, ਕਿਸ ਤਰ੍ਹਾਂ ਦੀ ਲੱਗਦੀ ਹੈ ਚਾਹ ਇੱਥੇ, ਠੀਕ ਹੈ, ਉਸ ਦਾ ਦੱਸਦੇ ਹਾਂ ਤੁਹਾਨੂੰ, ਠੀਕ ਹੈ। ਬਾਕੀ ਹੁਣ ਦੇਖਦੇ ਹਾਂ ਆਪਾਂ ਹੁਣ ਚਾਹ ਪਾਣੀ ਪੀ ਕੇ ਇੱਥੋਂ ਆਗਰੇ ਹੀ ਚੱਲਦੇ ਹਾਂ, ਕਿਉਂਕਿ ਪਹਿਲਾਂ ਆਪਾਂ ਇਹਨੂੰ ਰਸਤੇ ਵਿੱਚ ਰੁਕਣ ਦਾ ਬਣਾ ਰਹੇ ਸੀ ਪ੍ਰੋਗਰਾਮ, ਬਟ ਆਪਾਂ ਜਿਹੜਾ ਦੇਖਿਆ ਕਿਉਂਕਿ ਉਸ ਦਿਨ ਪਹਿਲਾਂ ਆਪਾਂ ਗੁਰੂ ਘਰ ਦੇ ਦਰਸ਼ਨ ਕਰਵਾਤੇ ਦਾਤਾ ਬੰਦੀ ਛੋੜ ਦੇ, ਠੀਕ ਹੈ। ਤੇ ਹੁਣ ਅੱਗੇ ਆਗਰੇ ਚੱਲਦੇ ਹਾਂ, ਆਗਰੇ ਚੱਲ ਕੇ ਉੱਥੇ ਗੁਰੂ ਘਰ ਤੇ ਤਾਜ ਮਹਿਲ ਜਾਂ ਹੋਰ ਕੋਈ ਦੇਖਣ ਵਾਲੀਆਂ ਥਾਵਾਂ ਨੇ ਜਿਹੜੀਆਂ, ਉਹ ਸਾਰੀਆਂ ਦੇਖਾਂਗੇ ਆਪਾਂ ਤੇ ਤੁਹਾਨੂੰ ਨਾਲ ਹੁੰਦੇ ਦਰਸ਼ਨ ਕਰਾਉਂਦੇ ਜਾਵਾਂਗੇ, ਠੀਕ ਹੈ। ਬਾਹਰ ਤੋਂ ਪੈਟਰੋਲ ਤੇ ਟੈਂਕੀ ਟੈਂਕੀ ਇੱਧਰ ਹੈ। ਹੂੰ
बोलो बाबू।
ਰੇਟ
ਹਾਂਜੀ, ਪਚਾਨਵੇਂ ਪੁਆਇੰਟ ਦੋ ਛੇ ਰੇਟ ਹੈ ਹੈਗਾ ਇੱਥੇ।
पेट्रोल है ना, कितना डाल दें?
हाँ जी, पेट्रोल तीन हजार का डाल दो।
ਫੁੱਲ ਕਰਵਾਉਣਾ
नहीं
जीरो देख लेना आप।
ठीक है।
करें।
हाँ जी,
ਯੂਪੀ ਦੇ ਵਿੱਚ।
ਯੂਪੀ ਦੇ ਵਿੱਚ ਰੇਟ ਹੈਗਾ ਪਚਾਨਵੇਂ ਪੁਆਇੰਟ ਦੋ ਛੇ, ਪਚਾਨਵੇਂ ਪੁਆਇੰਟ ਛੱਬੀ ਦਾ। ਸ਼ਿਵਪੁਰੀ ਇੱਕ ਸੌ ਨੱਬੇ। ਲਓ ਜੀ, ਝਾਂਸੀ ਰਹਿ ਗਿਆ ਇੱਥੋਂ ਇੱਕ ਸੌ ਦਸ ਕਿਲੋਮੀਟਰ।
ਗੱਡੀ ਇਸ ਟਾਈਮ ਆਪਾਂ ਸੌ ਕਿਲੋਮੀਟਰ ਹੈ ਜਿਹੜੀ ਉਹ ਕੱਢ ਚੁੱਕੇ ਹਾਂ। ਪਿੱਛੇ ਆਪਾਂ ਨੇ ਚਾਹ ਦੀ ਘੁੱਟ ਇੱਕ ਇੱਕ ਪੀ ਲਈ, ਠੀਕ ਹੈ।
ਯੂਪੀ 'ਚ ਗੰਨਾ ਜ਼ਿਆਦਾ ਹੁੰਦਾ ਨਾ, ਇਸ ਲਈ ਰਸਤੇ 'ਚ ਸਾਰੇ ਕਿਤੇ ਗੁੜ ਦੇ ਉਹ ਲੱਗੇ ਹੋਏ ਨੇ।
ਹੂੰ ਹੂੰ
ਪਤਾ ਨਹੀਂ ਕੀ ਬਣਾ ਕੇ ਨਾ ਗੋਲ ਗੋਲ ਜਿਹੇ ਰੱਖੇ ਹੋਏ ਨੇ।
ਉਹੀ ਪੀਸ ਬਣਾਏ ਹੋਏ ਨੇ ਵੈਸੇ ਹੀ ਇਕੱਠੇ।
ਹਾਂਜੀ।
ਇੱਥੇ ਸਸਤਾ ਵੀ ਹੁੰਦਾ ਹੋਊਗਾ ਗੁੜ, ਪੁੱਛ ਕੇ ਦੇਖਦੇ ਆ ਰੇਟ ਕੀ ਆ।
ਹੂੰ। ਪੌਣੀ ਕਿੰਨੀ ਗੰਦੀ।
ਹੂੰ ਚਲੋ। गुड़ का क्या रेट है? पचास और साठ।